ਸ਼੍ਰੀ akaltakht ਸਾਹਿਬ ਦੇ jathedar giani raghbir singh ਜੀ ਦੀਆਂ ਸੇਵਾਵਾਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਬਰਖਾਸਤ ਕੀਤੇ ਜਾਣ ਤੋਂ ਬਾਅਦ ਪੰਥਕ ਹਲਕੇ ਵਿੱਚ ਮਾਹੌਲ ਬਹੁਤ ਭਖ ਗਿਆ। ਗੈਰ ਅਕਾਲੀ ਧਿਰਾਂ ਅਤੇ ਬਾਗੀ ਅਕਾਲੀਆਂ ਨੇ ਤਾਂ ਇਸ ਵਰਤਾਰੇ ਦਾ ਵਿਰੋਧ ਕੀਤਾ ਹੀ ਹੈ, ਪਰ ਵੱਡੀ ਗੱਲ ਉਸ ਸਮੇਂ ਹੋ ਗਈ ਜਦੋਂ ਸਰਦਾਰ bikram singh majithia, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ ਰਿਸ਼ਤੇਦਾਰ ਨੇ, ਉਹਨਾਂ ਨੇ ਵੀ ਗਿਆਨੀ ਰਘਬੀਰ ਸਿੰਘ ਨੂੰ ਹਟਾਏ ਜਾਣ ਵਾਲਾ ਇਸ ਫੈਸਲੇ ਨਾਲ ਆਪਣੀ ਅਸਹਿਮਤੀ ਪ੍ਰਗਟ ਕੀਤੀ ਹੈ ਅਤੇ ਇਸ ਦਾ ਵਿਰੋਧ ਕਰ ਦਿੱਤਾ। ਪੰਥਕ ਰਾਜਨੀਤੀ ਦੇ ਵਿੱਚ ਇੱਕ ਵੱਡੇ ਧਮਾਕੇ ਵਜੋਂ ਇਸ ਵਿਰੋਧ ਨੂੰ ਵੇਖਿਆ ਜਾ ਰਿਹਾ ਹੈ। bikram singh majithia ਦੇ ਨਾਲ ਕਈ ਹਲਕਾ ਇੰਚਾਰਜ ਜਿੱਦਾਂ ਸਰਦਾਰ ਲੋਧੀ ਨੰਗਲ, ਸ਼ਰਨਜੀਤ ਸਿੰਘ ਢਿੱਲੋਂ, ਸਰਬਜੋਤ ਸਿੰਘ ਸਾਬੀ, ਸਰਦਾਰ ਜੋਧ ਸਿੰਘ ਸਮਰਾ, ਉਹਨਾਂ ਨੇ ਵੀ shiromani akali dal ਦੇ ਇਸ ਫੈਸਲੇ ਦਾ ਵਿਰੋਧ ਕੀਤਾ ਅਤੇ ਉਸ ਤੋਂ ਬਾਅਦ ਕਈ ਹੋਰ ਹਲਕਾ ਇੰਚਾਰਜ ਤੇ shiromani akali dal ਦੇ ਜ਼ਿਲ੍ਹਾ ਪ੍ਰਧਾਨ ਜਿਵੇਂ ਰਣਜੀਤ ਸਿੰਘ ਗਿੱਲ ਖਰੜ ਤੋਂ, ਅਮਰਿੰਦਰ ਬਜਾਜ ਪਟਿਆਲਾ ਤੋਂ, ਬਰਜਿੰਦਰ ਸਿੰਘ ਮੱਖਣ ਬਰਾੜ, ਬਲਦੇਵ ਸਿੰਘ ਨਿਹਾਲ ਸਿੰਘ ਵਾਲਾ ਤੇ ਜਗਦੀਪ ਸਿੰਘ ਚੀਮਾ ਅਤੇ ਸਰਦਾਰ ਲੌਂਗੋਵਾਲ ਸਮੇਤ ਕਈ ਹੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਵੀ ਇਸ ਫੈਸਲੇ ਦਾ ਵਿਰੋਧ ਕੀਤਾ। giani kuldeepsinghgargaj, ਜੋ ਕਿ ਸ਼੍ਰੋਮਣੀ ਕਮੇਟੀ ਵੱਲੋਂ ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਨੇ, ਉਹਨਾਂ ਦੀ ਦਸਤਾਰਬੰਦੀ ਦਾ ਸਮਾਗਮ ਸ਼੍ਰੋਮਣੀ ਕਮੇਟੀ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਰੱਖਿਆ ਗਿਆ। ਹੁਣ ਕੁਝ ਨਿਹੰਗ ਸਿੰਘ ਜਥੇਬੰਦੀਆਂ ਅਤੇ ਖਾਸ ਕਰਕੇ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਨੇ ਵੀ ਗਿਆਨੀ ਰਘਬੀਰ ਸਿੰਘ ਨੂੰ ਮੁੜ ਸੇਵਾ ਵਿੱਚ ਲਿਆਉਣ ਦੀ ਗੱਲ ਕਹੀ ਹੈ ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕੱਲ੍ਹ ਅਨੰਦਪੁਰ ਸਾਹਿਬ ਵਿਖੇ ਭਾਈ ਕੁਲਦੀਪ ਸਿੰਘ ਗੜਗੱਜ ਦੀ ਦਸਤਾਰਬੰਦੀ ਨਹੀਂ ਹੋਣ ਦੇਣਗੇ। ਇਸ ਸੰਬੰਧੀ ਸਾਡੇ ਨਾਲ ਵਿਚਾਰ ਕਰਨ ਵਾਸਤੇ ਸਰਦਾਰ ਹਰਦੀਪ ਸਿੰਘ ਜੀ, ਜੋ ਕਿ ਸ਼੍ਰੋਮਣੀ ਕਮੇਟੀ ਦੇ ਆਜ਼ਾਦ ਮੈਂਬਰ ਨੇ, ਉਹਨਾਂ ਨਾਲ ਗੱਲ ਕਰਾਂਗੇ। ਪਰ ਆਓ ਇਸ ਤੋਂ ਪਹਿਲਾਂ ਇੱਕ ਵਾਰ ਝਾਤ ਮਾਰ ਲੈਂਦੇ ਕਿ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਬੀਰ ਸਿੰਘ ਨੇ ਕੀ ਕਿਹਾ।
ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਜਿੰਨੇ ਨੇ ਤੇ ਸਾਰੀਆਂ ਹੀ ਸਾਰੇ ਸਾਡੇ ਗੁਰਮਤਾ ਉਹਨਾਂ ਦੇ ਨਾਲ ਸਾਰਿਆਂ ਨਾਲ ਮੇਰਾ ਸਾਂਝਾ ਹੋਇਆ। ਮੈਂ ਬੇਨਤੀ ਕਰਦਾ, ਜਿਹੜਾ ਕੱਲ੍ਹ ਦਾ ਇਹ ਪ੍ਰੋਗਰਾਮ ਹੈ ਉਹ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ ਤੇ ਮੈਂ ਬੇਨਤੀ ਕਰਦਾ ਸਾਰੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ। ਸਾਡਾ ਵੀ ਦਲ ਪੰਥ ਉੱਥੇ ਘੋੜਿਆਂ ਸਮੇਤ ਪਹੁੰਚ ਚੁੱਕਿਆ। ਆਪਾਂ ਵਹੀਰਾਂ ਸਮੇਤ ਜਿਹੜਾ ਆਪਣੇ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਹਨਾਂ ਨੇ ਰੱਖਿਆ ਪ੍ਰੋਗਰਾਮ, ਇਹ ਅਸੀਂ ਕਦੇ ਵੀ ਨਹੀਂ ਹੋਣ ਦਿਆਂਗੇ। ਤੇ ਨਾਲ।
ਤੁਹਾਡਾ ਬਹੁਤ ਸਵਾਗਤ ਹੈ ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਅਸੀਂ ਵੀਡੀਓ ਵੇਖੀ ਬਾਬਾ ਬਲਬੀਰ ਸਿੰਘ ਬੁੱਢਾ ਦਲ ਵਾਲੇ, ਉਹਨਾਂ ਨੇ ਜਿਸ ਤਰ੍ਹਾਂ ਆਪਣੇ ਇਸ ਜਿਹੜਾ ਸਾਰਾ ਮਸਲਾ ਚੱਲ ਰਿਹਾ ਹੈ ਰਘਬੀਰ ਸਿੰਘ ਜੀ ਨੂੰ ਹਟਾਏ ਜਾਣ ਦਾ ਤੇ ਗੜਗੱਜ ਹੋਰਾਂ ਨੂੰ ਜਿਹੜੇ ਦਸਤਾਰਬੰਦੀ ਨੂੰ ਲੈ ਕੇ ਉਹਨਾਂ ਨੇ ਜੋ ਆਪਣੀ ਟਿੱਪਣੀ ਕੀਤੀ ਹੈ, ਤੁਹਾਡਾ ਤੁਸੀਂ ਇਸ ਸਾਰੇ ਵਰਤਾਰੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਸ ਤਰ੍ਹਾਂ ਪਿਛਲੇ ਕੁਝ ਮਹੀਨਿਆਂ ਤੋਂ ਹਾਲਾਤ ਚੱਲ ਰਹੇ ਨੇ ਔਰ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਉਹਨਾਂ ਦੇ ਪਿੱਛੇ ਹੋ ਕੇ ਜਿੱਦਾਂ ਦੇ ਕੰਮ ਕਰ ਰਿਹਾ ਹੈ, ਸਿੱਖ ਜਗਤ ਵਿੱਚ ਬਹੁਤ ਵੱਡਾ ਵਿਰੋਧ ਚੱਲ ਰਿਹਾ।
ਔਰ ਇਹ ਮਹਿਸੂਸ ਕੀਤਾ ਜਾ ਰਿਹਾ ਸੀ ਕਿ ਜੇ ਗਿਆਨੀ ਰਘਬੀਰ ਸਿੰਘ ਹੋਰੀ ਵੀ ਅਕਾਲੀ ਦਲ ਦੇ ਅਨੁਸਾਰ ਨਾ ਚੱਲੇ ਤਾਂ ਉਹਨਾਂ ਨੂੰ ਵੀ ਰਿਮੂਵ ਕੀਤਾ ਜਾ ਸਕਦਾ ਹੈ। ਅਸੀਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਕਿ ਉੱਨੀ ਸੌ ਨੜਿਨਵੇਂ ਦਾ ਇਤਿਹਾਸ ਦੁਹਰਾਇਆ ਜਾ ਚੁੱਕਾ ਹੈ। ਸਿੱਖ ਸੰਗਤਾਂ ਦੇ ਵਿੱਚ ਬਹੁਤ ਵਿਰੋਧ ਹੈ ਇਸ ਦਾ, ਔਰ ਅਕਾਲੀ ਦਲ ਕਿਉਂਕਿ ਉਹ ਬਾਰ-ਬਾਰ ਇਹਨਾਂ ਜਥੇਦਾਰਾਂ ਦੇ ਸਿਰ ਦੇ ਉੱਤੇ ਆਪਣੀ ਰਾਜਨੀਤੀ ਕਰਦਾ ਹੈ ਔਰ ਸ਼੍ਰੀ akaltakht ਸਾਹਿਬ ਨੂੰ ਮਹਾਨ ਦੱਸਦਿਆਂ ਵਡਿਆ ਕੇ ਆਪ ਇਸ ਦੀ ਵਰਤੋਂ ਕਰਦਾ ਰਿਹਾ ਹੈ। ਤੇ ਹੁਣ ਲੀਡਰਸ ਅੱਜ ਦੇ ਦਿਨ ਕਸੂਤੇ ਫਸੇ ਹੋਏ ਨੇ ਬਾਦਲ ਧਿਰ ਦੇ, ਤੇ ਵਿਰੋਧੀ ਧਿਰ ਇਸ ਗੱਲ ਨੂੰ ਵਰਤ ਰਹੀ ਹੈ ਔਰ ਵਿਰੋਧੀ ਧਿਰ ਨੇ ਇਸ ਗੱਲ ਨੂੰ ਬਹੁਤ ਜ਼ੋਰ ਸ਼ੋਰ ਨਾਲ ਚੁੱਕਿਆ ਹੋਇਆ ਹੈ। ਹਾਲਾਤ ਮੈਨੂੰ ਇਉਂ ਲੱਗਦਾ ਹੈ ਕਿ ਬਾਦਲ ਧਿਰ ਚਾਰੋਂ ਪਾਸਿਓਂ ਘਿਰੀ ਹੋਈ ਹੈ। ਅੱਜ ਦੇ ਦਿਨ ਉਹਨਾਂ ਦੇ ਸਾਥ ਲਈ ਕੋਈ ਨਹੀਂ, ਪਰ ਵਿਰੋਧ ਦੇ ਵਿੱਚ ਸਾਰੀ ਹੀ ਦੁਨੀਆ ਇਕੱਠੀ ਹੈ। ਸੰਪਰਦਾਵਾਂ ਉਹਨਾਂ ਦੇ ਵਿਰੋਧ ਵਿੱਚ ਹੋ ਗਈਆਂ, ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੇ ਵਿਰੋਧ ਵਿੱਚ ਹੋ ਗਈਆਂ, ਜਿਨ੍ਹਾਂ ਨੇ ਜਾ ਕੇ ਕੱਲ੍ਹ ਨੂੰ ਭਾਈ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਦਸਤਾਰਬੰਦੀ ਸ਼ਾਮਲ ਹੋਣਾ ਸੀ, ਔਰ ਹੋਰ ਸਾਰੀਆਂ ਸੰਸਥਾਵਾਂ ਜਿੱਦਾਂ ਸਧਾਰਨ ਸਿੰਘ ਸਭਾਵਾਂ ਜਾਂ ਹੋਰ ਆਮ ਸਧਾਰਨ ਸਿੱਖ ਨੇ, ਉਹ ਪਹਿਲਾਂ ਹੀ ਅਕਾਲੀ ਦਲ ਤੋਂ ਖੁਸ਼ ਨਹੀਂ ਹੈਗੇ। ਤੇ ਇਹਨਾਂ ਦੇ ਵਿੱਚ ਆਪਣੀ ਪਾਟੋ ਧਾੜ ਬੜੀ ਵੱਡੀ ਹੋ ਗਈ। ਵਿਰੋਧੀ ਧਿਰ ਦੇ ਵਿੱਚ ਬਾਗੀ ਜਿਹੜੇ ਨੇ ਉਹ ਬਹੁਤ ਇਕੱਠੇ ਹੋ ਗਏ ਨੇ। ਬਹੁਤ ਸਾਰੇ ਲੋਕ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਹੈ ਕਿ ਉਹ ਅਕਾਲੀ ਦਲ ਨੂੰ ਛੱਡ ਕੇ ਇਸ ਫੈਸਲੇ ਦਾ ਵਿਰੋਧ ਕਰਦੇ ਪਏ ਨੇ। ਸਰਦਾਰ ਮਜੀਠੀਆ ਦੇ ਆਉਣ ਦੇ ਨਾਲ ਤਾਂ ਬਹੁਤ ਵੱਡੀ ਗੱਲ ਹੋਈ ਹੈ। ਉਸ ਤੋਂ ਬਾਅਦ ਬਹੁਤ ਸਾਰੇ ਹਲਕਾ ਇੰਚਾਰਜ, ਇਹਨਾਂ ਦੇ ਜ਼ਿਲ੍ਹਾ ਪ੍ਰਧਾਨ, ਉਹ ਸਾਰੇ ਜਿਹੜੇ ਨੇ ਇਹਨਾਂ ਨੂੰ ਛੱਡ ਛੱਡ ਕੇ ਜਾ ਰਹੇ ਨੇ ਔਰ ਇਹ ਸੈਂਕੜਿਆਂ ਦੀ ਤਾਦਾਦ ਵਿੱਚ ਆ। ਮੈਨੂੰ ਲੱਗਦਾ ਅੱਜ ਦੇ ਦਿਨ ਉਹਨਾਂ ਦੇ ਲਈ ਬਹੁਤ ਮੁਸ਼ਕਿਲ ਹੈ। ਤੇ ਜਦੋਂ ਹੁਣ ਬਾਬਾ ਬਲਬੀਰ ਸਿੰਘ ਹੋਰਾਂ ਨੇ ਜਦੋਂ ਐਸਾ ਇੱਕ ਐਲਾਨ ਕਰ ਦਿੱਤਾ ਹੈ, ਤੇ ਮੈਨੂੰ ਲੱਗਦਾ ਕਿ ਹਾਲਾਤ ਬਹੁਤੇ ਚੰਗੇ ਨਹੀਂ ਹੈ। ਇਹ ਵੀ ਸੰਭਾਵਨਾਵਾਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦਸਤਾਰਬੰਦੀ ਨੂੰ ਮੁਲਤਵੀ ਕਰ ਦੇਵੇ ਔਰ ਇਹ ਵੀ ਹੋ ਸਕਦਾ ਹੈ ਕਿ ਇਸ ਨੂੰ ਰੱਦ ਹੀ ਕਰ ਦਿੱਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੂੰ ਪਰਿਵਾਰ ਦੇ ਵਿੱਚੋਂ ਵਿਰੋਧ ਮਿਲਿਆ ਸਰਦਾਰ ਮਜੀਠੀਆ ਦੇ ਰਾਹੀਂ, ਕਿਉਂਕਿ ਸਰਦਾਰ ਮਜੀਠੀਆ ਦਾ ਆਪਣਾ giani raghbir singh ਨੂੰ ਜੋ ਹੈ ਨਿਯੁਕਤ ਕਰਾਉਣ ਦੇ ਵਿੱਚ ਵੱਡਾ ਰੋਲ ਸੀ, ਕਿਉਂਕਿ ਜਿਸ ਸੰਪਰਦਾ ਦੇ ਨਾਲ ਇਹ ਜੁੜੇ ਹੋਏ ਨੇ ਉਹ ਸੰਪਰਦਾ ਦੀ ਸਿਫਾਰਿਸ਼ ਦੇ ਉੱਤੇ ਇਹਨਾਂ ਨੂੰ ਰੱਖਿਆ ਗਿਆ ਸੀ। ਸੋ ਉਹ ਵੀ ਇੱਕ ਪ੍ਰਭਾਵ ਹੈ। ਜਦੋਂ ਪਰਿਵਾਰ ਦਾ ਵੀ ਮਸਲਾ ਇਹਨਾਂ ਦਾ ਆ ਗਿਆ ਹੈ ਤੇ ਐਸੇ ਹਾਲਾਤ ਵਿੱਚ ਹੋ ਸਕਦਾ ਹੈ ਇਸ ਨਿਯੁਕਤੀ ਨੂੰ ਵੀ ਰੱਦ ਕੀਤਾ ਜਾ ਸਕਦਾ ਹੈ। ਇਸ ਦੀਆਂ ਵੀ ਸੰਭਾਵਨਾਵਾਂ ਨੇ, ਕਿਉਂਕਿ ਬਹੁਤ ਵੱਡਾ ਵਿਰੋਧ ਹੈ ਸੰਸਾਰ ਭਰ ਦੇ ਵਿੱਚ। ਪਹਿਲੇ ਜੋ ਨੜਿਨਵੇਂ ਦਾ ਸਮਾਂ ਸੀ ਉਹ ਇੱਕ ਵੱਖਰਾ ਸੀ, ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸਮੇਂ ਦੇ ਵਿੱਚ ਜਦੋਂ ਭਾਈ ਰਣਜੀਤ ਸਿੰਘ ਨੂੰ ਉਤਾਰਿਆ ਗਿਆ, ਉਦੋਂ ਮੀਡੀਆ ਇੰਨਾ ਸਟਰੋਂਗ ਨਹੀਂ ਸੀ। ਅੱਜ ਦੇ ਦਿਨ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਇਸ ਬਾਦਲ ਧਿਰ ਦੇ ਉੱਤੇ ਅੱਜ ਆ ਰਿਹਾ ਹੈ। ਸੋ ਹੋ ਸਕਦਾ ਹੈ ਇਹ ਫੈਸਲਾ ਇਹਨਾਂ ਨੂੰ ਰੱਦ ਵੀ ਕਰਨਾ ਪੈ ਜਾਵੇ। ਤੇ ਜੇ ਫੇਰ ਵੀ ਇਹ ਕੱਲ੍ਹ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੋ ਹੈ ਦਸਤਾਰਬੰਦੀ ਭਾਈ ਕੁਲਦੀਪ ਸਿੰਘ ਗੜਗੱਜ ਦੀ ਕਰਦੇ ਨੇ ਤੇ ਹੋ ਸਕਦਾ ਹਾਲਾਤ ਵੀ ਖਰਾਬ ਹੋ ਜਾਣ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਹੋਲੇ ਮਹੱਲੇ ਦੀ ਵਜ੍ਹਾ ਕਰਕੇ ਪਹਿਲਾਂ ਹੀ ਅਨੰਦਪੁਰ ਸਾਹਿਬ ਵੱਲ ਚਾਲੇ ਪਾ ਚੁੱਕੀਆਂ ਨੇ, ਪਹੁੰਚੀਆਂ ਹੋਈਆਂ ਨੇ। ਔਰ ਜਿੱਦਾਂ ਬਾਬਾ ਬਲਬੀਰ ਸਿੰਘ ਹੋਰਾਂ ਨੇ ਇਮੀਡੀਏਟ ਇੱਕ ਕਾਲ ਦੇ ਦਿੱਤੀ ਹੈ ਕਿ ਅਸੀਂ ਇਹ ਹੋਣ ਹੀ ਨਹੀਂ ਦੇਣਾ ਤੇ ਸਾਰੇ ਸਿੰਘ ਜਿਹੜੇ ਨੇ ਤਿਆਰ ਬਰ ਤਿਆਰ ਹੋ ਕੇ ਪਹੁੰਚੋ, ਇਹ ਕੋਈ ਚੰਗੇ ਸੰਕੇਤ ਨਹੀਂ ਦਿਸ ਰਹੇ। ਸੋ ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਕੁਝ ਥੋੜਾ ਸਮਝ ਤੋਂ ਕੰਮ ਲੈਣਾ ਚਾਹੀਦਾ ਹੈ, ਇਸ ਫੈਸਲੇ ਨੂੰ ਜਿਹੜਾ ਹੈ ਰੱਦ ਕਰਨਾ ਚਾਹੀਦਾ ਹੈ, ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ ਹੈ ਔਰ ਅਸਲ ਅੱਗੇ ਵਾਸਤੇ ਕਿ ਜਥੇਦਾਰ ਰਿਮੂਵ ਕਿਵੇਂ ਕੀਤੇ ਜਾ ਸਕਦੇ ਨੇ, ਇਹ ਜਥੇਦਾਰ ਨਿਯੁਕਤ ਕਿਵੇਂ ਕੀਤੇ ਜਾ ਸਕਦੇ ਨੇ, ਇਹਨਾਂ ਦਾ ਕਾਰਜ ਖੇਤਰ ਕੀ ਹੈ, ਇਹਦੇ ਬਾਰੇ ਇੱਕ ਸਪਸ਼ਟਤਾ ਹੋਣੀ ਚਾਹੀਦੀ ਹੈ। ਅਸਲ ਵਿੱਚ ਜਿਹੜਾ ਪੰਜ ਪ੍ਰਧਾਨੀ ਵਿਧਾਨ ਜਿਹੜਾ ਅਸੀਂ ਗੱਲ ਕਰਦੇ ਹਾਂ, ਉਸ ਨੂੰ ਰੂਪਮਾਨ ਕਰਨ ਦੀ ਲੋੜ ਆ, ਉਸ ਰਾਹ ਦੇ ਉੱਤੇ ਤੁਰਨ ਦੀ ਲੋੜ ਆ। ਉਸ ਤੋਂ ਬਿਨਾਂ ਜਿਹੜਾ ਹੈਗਾ ਇਹਨਾਂ ਮਸਲਿਆਂ ਦੇ ਹੱਲ ਨਹੀਂ ਹੋਣੇ ਹੈਗੇ।
ਤੁਸੀਂ ਕਾਫੀ ਚਿਰ ਤੋਂ ਸ਼੍ਰੋਮਣੀ ਕਮੇਟੀ ਮੈਂਬਰ ਹੈਗੇ ਹੋ, ਅੰਤਰ ਕਮੇਟੀ ਨੇ ਫੈਸਲਾ ਲਿੱਤਾ ਆ ਰਘਬੀਰ ਸਿੰਘ ਹੋਰਾਂ ਨੂੰ ਉਤਾਰਨ ਦੀ। ਕਿਆਸ ਰਾਈਆਂ ਤਾਂ ਕਾਫੀ ਚਿਰ ਤੋਂ ਲੱਗ ਰਹੀਆਂ ਸਨ, ਪਰ ਗੜਗੱਜ ਹੋਰਾਂ ਦਾ ਆਉਣਾ ਜਾਂ ਹੋਰ ਕਿਸ ਤਰ੍ਹਾਂ ਲਾਉਣੇ, ਤੁਸੀਂ ਆਪਣਾ ਕਮੇਟੀ ਮੈਂਬਰ ਹੈਗੇ ਹੋ, ਕਿੰਨਾ ਕੁ ਇਤਫਾਕ ਤੁਸੀਂ ਇਸ ਫੈਸਲੇ ਨਾਲ ਰੱਖਦੇ ਸੀ ਹੋਣ ਤੋਂ ਪਹਿਲਾਂ, ਜਾਂ ਹੋਰ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕਿੰਨਾ ਕੁ ਉਹਨਾਂ ਦੀ ਇਸ ਦੇ ਵਿੱਚ ਇਨਪੁਟ ਹੈਗੀ ਸੀਗੀ? ਹੁਣ ਤਾਂ ਕਾਫੀ ਵਿਰੋਧ ਹੋ ਰਿਹਾ ਸਾਰੇ ਪਾਸਿਓਂ, ਪਰ ਹੋਣ ਤੋਂ ਪਹਿਲਾਂ ਕਿੰਨਾ ਕੁ ਇਨਫੋਰਮੇਸ਼ਨ ਸੀਗੀ ਤੇ ਉਦੋਂ ਕੀ ਕੁਝ ਸਟੈਪ ਲਿੱਤੇ ਜਾ ਸਕਦੇ ਸੀਗੇ?
ਦੇਖੋ, ਆਪਾਂ ਤਾਂ ਜੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਜ਼ਾਦ ਮੈਂਬਰ ਦੇ ਤੌਰ ਤੇ ਵਿਚਰੇ ਹਾਂ ਤੇ ਸ਼ੁਰੂ ਤੋਂ ਹੀ ਇਹਨਾਂ ਦੇ ਗਲਤ ਫੈਸਲਿਆਂ ਦਾ, ਅੱਜ ਤੋਂ ਨਹੀਂ, ਡੇਢ ਦਹਾਕੇ ਦੋ ਦਹਾਕੇ ਦੇ ਕਰੀਬ ਸਮਾਂ ਹੋ ਚੁੱਕਿਆ, ਲਗਾਤਾਰ ਇਹਨਾਂ ਦੀਆਂ ਜਿੰਨੀਆਂ ਗਲਤੀਆਂ ਸੀ ਇਹਨਾਂ ਨੂੰ ਉਸ ਸਮੇਂ ਯਾਦ ਕਰਾਉਂਦੇ ਸੀ ਜਦੋਂ ਯਾਦ ਕਰਵਾਉਣ ਦੀ ਜ਼ਰੂਰਤ ਸੀ। ਤੇ ਹੁਣ ਅੱਜ ਦੇ ਦਿਨ ਇਹਨਾਂ ਦੀ ਬੇੜੀ ਡੁੱਬਦੀ ਪਈ ਹੈ ਤੇ ਛਾਲਾਂ ਬਹੁਤ ਵੱਜ ਰਹੀਆਂ ਨੇ ਇਹਨਾਂ ਦੀ ਬੇੜੀ ਦੇ ਵਿੱਚੋਂ। ਤੇ ਮੈਨੂੰ ਲੱਗਦਾ ਹੈ ਕਿ ਕੋਈ ਵੀ ਸ਼੍ਰੋਮਣੀ ਕਮੇਟੀ ਮੈਂਬਰ ਉਹ ਪਬਲਿਕ ਦੇ ਵਿੱਚ ਜਾਣ ਜੋਗਾ ਨਹੀਂ ਹੈ, ਉਹ ਜਵਾਬਦੇਹ ਲੋਕਾਂ ਨੂੰ ਹੈਗੇ ਨੇ ਤੇ ਸ਼੍ਰੋਮਣੀ ਕਮੇਟੀ ਚੋਣ ਵੀ ਅੱਗੇ ਆਉਣੀ ਹੈ ਤੇ ਇਸ ਲਈ ਇਸ ਉਹਨਾਂ ਲਈ ਬਹੁਤ ਵੱਡੀ ਮੁਸ਼ਕਲ ਆ। ਉਹ ਅੱਜ ਦੇ ਦਿਨ ਇਹਨਾਂ ਦੇ ਨਾਲ ਸਹਿਮਤ ਨਹੀਂ। ਭਾਵੇਂ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਮੈਂਬਰ ਬਹੁਤ ਸਾਰੇ ਇਹ ਕਹਿੰਦੇ ਹੁੰਦੇ ਸੀ ਕਿ ਜੋ ਕਰ ਰਹੇ ਨੇ ਗਲਤ ਕਰ ਰਹੇ ਨੇ, ਪਰ ਖੁੱਲ੍ਹ ਕੇ ਕੋਈ ਨਹੀਂ ਸੀ ਬੋਲਦਾ ਕਿਉਂਕਿ ਟਿਕਟਾਂ ਉਹਨਾਂ ਤੋਂ ਲਿੱਤੀਆਂ ਹੋਈਆਂ ਸੀ, ਉਹਨਾਂ ਦੇ ਵੱਲੋਂ ਜਿਹੜਾ ਹੈ ਲਾਭ ਲਿੱਤੇ ਹੋਏ ਸੀ। ਤੇ ਹੁਣ ਜਦੋਂ ਹੁਣ ਇਹਨਾਂ ਦੇ ਹਾਲਾਤ ਕਮਜ਼ੋਰ ਹੋ ਗਏ ਨੇ ਤੇ ਖਾਸ ਤੌਰ ਤੇ bikram singh majithia ਵਰਗੇ ਵੀ ਜਦੋਂ ਬਾਹਰ ਆ ਗਏ ਨੇ ਤੇ ਬਹੁਤ ਸਾਰੇ ਜਿਹੜੇ ਨੇ ਹਲਕਾ ਇੰਚਾਰਜ ਆ ਗਏ ਨੇ ਤੇ ਉਹਨਾਂ ਨਾਲ ਹੀ ਸ਼੍ਰੋਮਣੀ ਕਮੇਟੀ ਮੈਂਬਰ ਬਹੁਤ ਸਾਰੇ ਜੁੜੇ ਹੋਏ ਨੇ। ਤੀਹ ਬੱਤੀ ਮੈਂਬਰ ਤਾਂ ਪਹਿਲਾਂ ਹੀ ਵਿਰੋਧ ਦੇ ਵਿੱਚ ਜਿਹੜਾ ਹੈ ਜਦੋਂ ਪਿਛਲੀ ਪ੍ਰਧਾਨਗੀ ਦੀ ਚੋਣ ਹੋਈ ਹੈ ਉਸ ਵਕਤ ਆ ਚੁੱਕੇ ਸੀ ਤੇ ਹੁਣ ਮੈਨੂੰ ਲੱਗਦਾ ਇਹ ਗਿਣਤੀ ਕਾਫੀ ਜ਼ਿਆਦਾ ਵੱਧ ਗਈ ਹੋਏਗੀ। ਔਰ ਇੱਕ ਮੈਨੂੰ ਮੈਂ ਇਹ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਬਜਟ ਇਜਲਾਸ ਹੋਣਾ, ਉਸ ਵਿੱਚ ਜੇ ਅਸਲ 'ਚ ਤੁਸੀਂ ਵਿਰੋਧ ਕਰਦੇ ਹੋ ਇਸ ਗੱਲ ਦਾ, ਇਹ ਢੰਗ ਦਾ, ਇਹ ਕਾਰਜਵਿਧੀ ਦਾ, ਹਾਲਾਂਕਿ ਐਕਟ ਦੇ ਵਿੱਚ ਗੱਲਾਂ ਹੈ ਨੇ, ਇਹ ਅਖਲਾਕੀ ਨਹੀਂ ਹੈ ਇਹ ਗੱਲਾਂ। ਐਕਟ ਦੇ ਵਿੱਚ ਉਹਨਾਂ ਕੋਲ ਹੱਕ ਹੈਗੇ ਨੇ ਕਿ ਉਹ ਇਸ ਤਰ੍ਹਾਂ ਲਗਾ ਸਕਦੇ ਨੇ, ਹਟਾ ਸਕਦੇ ਨੇ, ਪਰ ਇਹ ਅਖਲਾਕੀ ਗੱਲਾਂ ਥੋੜ੍ਹੀਆਂ। ਤੁਸੀਂ ਆਪਣੀ ਰਾਜਨੀਤੀ ਦੀ ਵਜ੍ਹਾ ਕਰਕੇ ਜੇਕਰ ਆਪਣੀ ਸਹੂਲਤ ਦੇ ਅਨੁਸਾਰ ਇਹਨਾਂ ਪਦਵੀਆਂ ਨੂੰ ਵਰਤਦੇ ਹੋ, ਇਹ ਬਹੁਤ ਹੀ ਮੰਦਭਾਗੀ, ਬਹੁਤ ਮਾੜੀ ਗੱਲ ਹੈ। ਤੇ ਹੁਣ ਜੇ ਬਜਟ ਇਜਲਾਸ ਜਦੋਂ ਹੈ ਉਦੋਂ ਇਹਨਾਂ ਮੈਂਬਰਾਂ ਨੂੰ ਚਾਹੀਦਾ ਹੈ ਕਿ ਇਹ ਡਟ ਕੇ ਉਸ ਦਾ ਵਿਰੋਧ ਕਰਨ, ਕਿਉਂਕਿ ਐਗਜ਼ੈਕਟਿਵ ਨੇ ਜਿਹੜਾ ਮਤਾ ਪਾਸ ਕੀਤਾ ਹੈ ਉਸ ਦੀ ਜਨਰਲ ਹਾਊਸ ਤੋਂ ਅਪਰੂਵਲ ਮਸਟ ਹੈ। ਜੇਕਰ ਭਾਈ ਗੜਗੱਜ ਨੂੰ ਤੇ ਭਾਈ ਜੋ ਟੇਕ ਸਿੰਘ ਧਨੌਲਾ ਉਹਨਾਂ ਨੂੰ ਜੇਕਰ ਲਗਾਇਆ ਗਿਆ ਹੈ ਆਪਣਾ ਜਥੇਦਾਰ, ਇਹ ਰਿਮੂਵਲ ਹੋਈ ਹੈ, ਇਸ ਦੀ ਅਪਰੂਵਲ ਜਿਹੜੀ ਉਹ ਜਨਰਲ ਹਾਊਸ ਨੇ ਦੇਣੀ ਹੈ, ਉੱਥੇ ਇਸ ਦਾ ਡਟ ਕੇ ਵਿਰੋਧ ਹੋਣਾ ਚਾਹੀਦਾ। ਔਰ ਮੈਂ ਸਮਝਦਾ ਕਿ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ ਇਸ ਵਾਰ ਇਹਨਾਂ ਤੋਂ ਇਹ ਮਤਾ ਜਨਰਲ ਹਾਊਸ ਵਿੱਚ ਪਾਸ ਨਹੀਂ ਕਰਵਾ ਹੋਣਾ। ਔਰ ਹੋਰ ਇੱਕ ਵੱਡੀ ਗੱਲ ਹੈ ਕਿ ਪਹਿਲੇ ਤੇ ਜਿਹੜਾ ਹੈ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਜਦੋਂ ਚੋਣ ਹੋਈ ਹੈ ਹੁਣੇ ਤਾਜੀ, ਉਸ ਵਿੱਚ ਤਕਰੀਬਨ ਬੱਤੀ ਜਾਂ ਮੈਂ ਕਹਿ ਲਵਾਂ ਕੁਛ ਇੱਕ ਐਬਸੈਂਟ ਰਹੇ ਨੇ ਤੇ ਪੰਜ ਸੱਤ ਹੋਰ ਸੈਂਤੀ ਅਠੱਤੀ ਚਾਲੀ ਤੱਕ ਮੈਂਬਰਸ ਜਿਹੜੇ ਨੇ ਇਹਨਾਂ ਦੇ ਵਿਰੋਧ ਵਿੱਚ ਸੀ। ਅੱਜ ਦੇ ਦਿਨ ਜੇਕਰ ਇਹ ਪ੍ਰਧਾਨਗੀ ਐਗਜ਼ੈਕਟਿਵ ਦੇ ਰਾਹੀਂ ਨਾ ਹੋਵੇ, ਨਵਾਂ ਪ੍ਰਧਾਨ ਐਗਜ਼ੈਕਟਿਵ ਆਪਣਾ ਹੀ ਨਾ ਬਣਾ ਲਵੇ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੂੰ ਵੀ ਬਣਾ ਸਕਦੀ ਹੈ, ਇੱਕ ਹੋਰ ਮੈਂਬਰ ਨੂੰ ਵੀ ਲਿਆ ਕੇ ਪ੍ਰਧਾਨ ਬਣਾ ਸਕਦੀ ਹੈ। ਅਗਰ ਐਸਾ ਨਾ ਹੋਵੇ ਤੇ ਜਨਰਲ ਹਾਊਸ ਦੇ ਵਿੱਚ ਮੁੜ ਕੇ ਜੇ ਪ੍ਰਧਾਨ, ਨਵੇਂ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ ਉੱਥੇ ਵੀ ਮੈਨੂੰ ਲੱਗਦਾ ਹੈ ਕਿ ਬਾਦਲ ਧਿਰ ਨੂੰ ਜਿਹੜੀ ਹੈਗੀ ਆ ਉਹ ਮਾਰ ਖਾਣੀ ਪੈ ਸਕਦੀ ਹੈ। ਅੱਜ ਦੇ ਦਿਨ ਬਾਦਲਾਂ ਦੇ ਕਿਲੇ ਢਹਿ ਰਹੇ ਨੇ, ਧਵਸਤ ਹੋ ਰਹੇ ਨੇ, ਲੰਕਾ ਜਿਹੜੀ ਹੈ ਤਬਾਹ ਹੋ ਰਹੀ ਹੈ। ਇਹ ਜੋ ਜ਼ਿਆਦਤੀਆਂ ਕੀਤੀਆਂ ਹੋਈਆਂ ਪਿਛਲੇ ਲੰਬੇ ਸਮੇਂ ਤੋਂ, ਦੁਰਵਰਤੋਂ ਹੋਈ ਹੈ ਜਿਹੜੀ ਇਸ ਸਭ ਕਾਸੇ ਦੀ, ਅੱਜ ਸਾਰੇ ਸਾਥ ਛੱਡ ਕੇ ਭੱਜ ਰਹੇ ਨੇ।
ਅੱਛਾ, ਵਿਰੋਧ ਤਾਂ ਦੇਖੋ ਦੋ ਤਰੀਕ ਜਦੋਂ ਦੋ ਦਸੰਬਰ ਨੂੰ ਜਿਹੜਾ ਫੈਸਲਾ ਸੁਣਾਇਆ ਗਿਆ ਸੀ, ਉਸ ਤੋਂ ਬਾਅਦ ਹੀ ਕਈ ਤਰ੍ਹਾਂ ਦੇ ਵਿਰੋਧ ਅਕਾਲੀ ਦਲ ਵਿਰੁੱਧ ਹੁੰਦੇ ਰਹੇ ਨੇ, ਆਪਣਾ ਵੱਖ-ਵੱਖ ਸਥਿਤੀਆਂ ਬਣਦੀਆਂ ਰਹੀਆਂ, ਜਿਹੜਾ ਦੂਸਰਾ ਧੜਾ ਸੀਗਾ ਬਾਗੀ ਧੜਾ ਉਹ ਵੀ ਕਰਦਾ ਰਿਹਾ। ਪਰ ਹੁਣ bikram singh majithia ਜਿਹੜੇ ਇੰਨੇ ਉੱਭਰ ਕੇ ਸਾਹਮਣੇ ਆਏ ਨੇ ਤੇ ਟਿਕਾ ਕੇ ਸਿੱਧੇ ਖੜੇ ਹੋ ਗਏ ਨੇ, ਇਸ ਨੂੰ ਇੱਕ ਹੋਰ ਤਰ੍ਹਾਂ ਜ਼ਿਆਦਾ ਇਸ ਨੂੰ ਤੂਲ ਦਿੱਤੀ ਜਾ ਰਹੀ ਹੈ, ਕਿਉਂਕਿ ਉਹ ਪਰਿਵਾਰ ਦੇ ਵਿੱਚੋਂ ਇੱਕ ਬਾਗੀ ਧੜਾ ਨਵਾਂ ਨਵਾਂ ਨਿਕਲ ਰਿਹਾ ਉਸ ਨੂੰ ਕਰਕੇ ਵੇਖਿਆ ਜਾ ਰਿਹਾ ਕਿ ਜਾਂ ਫਿਰ ਇੱਕ ਵੱਡਾ ਚਿਹਰਾ ਸੀਗਾ ਅਕਾਲੀ ਦਲ ਦਾ ਤੇ ਉਹਦੇ ਵਿੱਚੋਂ ਵੀ ਜਿਹੜਾ ਕਿ ਬਗਾਵਤ ਆ ਰਹੀ ਹੈ ਉਸ ਤਰ੍ਹਾਂ ਦੇਖਿਆ ਜਾ ਰਿਹਾ। ਮਜੀਠੀਆ ਸਾਹਿਬ ਦੀ ਜਿਹੜੀ ਇਹ ਇਹ ਬਾਗੀ ਸੁਰ ਨੇ, ਇਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਪਰਿਵਾਰ ਦੇ ਨਾਲ ਤਾਂ ਜੁੜੇ ਹੀ ਹੋਏ ਸਰਦਾਰ bikram singh majithia, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ, ਉਹਦੇ ਬ੍ਰਦਰ ਨੇ, ਰੀਅਲ ਬ੍ਰਦਰ ਨੇ, ਪਰਿਵਾਰ ਦੇ ਤੌਰ ਤੇ ਤਾਂ ਹੈ ਹੀ ਹੈ। ਚਿਹਰਾ ਵੀ ਨੈਚੁਰਲੀ ਕੋਈ ਇਹ ਤਾਂ ਹੈ ਨਹੀਂ ਹੈ ਕੋਈ ਕੋਈ ਕਮਾਈ ਸੀਗੀ, ਕੋਈ ਪੰਥਕ ਕਮਾਈ ਨਹੀਂ ਹੈ, ਇਹ ਤਾਂ ਪਰਿਵਾਰ ਦੀ ਵਜ੍ਹਾ ਕਰਕੇ ਐਲੀਵੇਟ ਕਰਕੇ ਲੋਕਾਂ ਦੇ ਸਿਰ ਦੇ ਉੱਤੇ ਲੀਡਰ ਬਣ ਕੇ ਬੈਠੇ ਨੇ ਤੇ ਬਣੇ ਨੇ, ਹੈਗੇ ਨੇ, ਵੱਡਾ ਚਿਹਰਾ ਵੀ ਹੈਗਾ ਮੈਂ ਕਹਿ ਸਕਦਾ। ਪਰ ਜਿਹੜੀ ਗੱਲ ਆ ਕਿ ਵੀ ਇਹ ਇੱਕ ਅੰਦਰੂਨੀ ਬਗਾਵਤ ਜਿਹਨੂੰ ਕਹਿ ਲਈਏ, ਇਹ ਕੋਈ ਨਵੀਂ ਗੱਲ ਨਹੀਂ ਹੈ। ਇਹਦੇ ਬਾਰੇ ਚਰਚਾਵਾਂ ਬਹੁਤ ਸਮੇਂ ਤੋਂ ਚੱਲਦੀਆਂ ਪਈਆਂ ਸੀ। ਚਰਚਾਵਾਂ ਤਾਂ ਕੁਝ ਮਹੀਨਿਆਂ ਤੋਂ ਨਹੀਂ ਬਲਕਿ ਸਾਲਾਂ ਤੋਂ ਇਹ ਸੁਣੀਆਂ ਜਾਂਦੀਆਂ ਨੇ ਕਿ ਇੱਕ ਦਿਨ ਅਗਰ ਠਿੱਬੀ ਲੱਗੇਗੀ ਤਾਂ ਹੋ ਸਕਦਾ ਹੈ ਕਿ ਘਰ ਦੇ ਵਿੱਚੋਂ ਲੱਗ ਜਾਵੇ। ਇਹ ਬਹੁਤ ਸਮੇਂ ਤੋਂ ਚਰਚਾਵਾਂ ਨੇ ਤੇ ਅੱਜ ਉਹ ਹੁੰਦਾ ਦਿਸ ਰਿਹਾ ਹੈ। ਉਸ ਦੇ ਵੀ ਮੈਂ ਦੋ ਪਹਿਲੂ ਲੈਣਾ, ਮੈਂ ਇਸ ਨੂੰ ਨਿਰੀ ਬਗਾਵਤ ਵੀ ਨਹੀਂ ਸਮਝਦਾ। ਹੋ ਸਕਦਾ ਇਹ ਜਿਹੜਾ ਹੈਗਾ ਡੈਮੇਜ ਕੰਟਰੋਲ ਦਾ ਵੀ ਇੱਕ ਕੰਮ ਹੋਵੇ ਕਿ ਕਿਸੇ ਤਰੀਕੇ ਨਾਲ ਇਹ ਇਸ ਗੱਲ ਦਾ ਵਿਰੋਧ ਕਰਕੇ ਜਿਹੜਾ ਇੱਕ ਪਬਲਿਕ ਦੇ ਵਿੱਚ ਵਿਰੋਧ ਹੋਇਆ ਉਹ ਉਸ ਨੂੰ ਵਾਪਸ ਕਰਕੇ ਸਰਦਾਰ ਮਜੀਠੀਆ ਦੀ ਇਮੇਜ ਜਿਹੜੀ ਹੈ ਉਸ ਨੂੰ ਹੋਰ ਵੱਡਾ ਕੀਤਾ ਜਾ ਸਕਦਾ ਹੈ। ਕੱਲ੍ਹ ਨੂੰ ਉਹ ਬਤੌਰ ਪ੍ਰਧਾਨ shiromani akali dal ਉਹ ਸਾਂਝੇ ਤੌਰ ਤੇ ਵੀ ਆ ਸਕਦੇ ਨੇ, ਆਪੋਜੀਸ਼ਨ ਵੀ ਪ੍ਰਵਾਨ ਕਰ ਸਕਦੀ ਹੈ, ਕਿਉਂਕਿ ਪੰਜ ਮੈਂਬਰੀ ਦੇ ਵਿੱਚ ਜਿਹੜੇ ਸਰਦਾਰ ਇਆਲੀ ਨੇ ਉਹਨਾਂ ਦੇ ਨਾਲ ਇਹਨਾਂ ਦੀ ਬਹੁਤ ਨੇੜਤਾ ਹੈ ਔਰ ਇਸ ਦੇ ਚਰਚੇ ਵੀ ਬੜੇ ਲੰਬੇ ਸਮੇਂ ਤੋਂ ਹੁੰਦੇ ਰਹੇ ਨੇ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸਰਦਾਰ ਇਆਲੀ ਨੂੰ ਮਨਾਉਣ ਲਈ ਬਿਕਰਮਜੀਤ ਸਿੰਘ ਮਜੀਠੀਆ ਨੂੰ ਭੇਜਿਆ ਤਾਂ ਉਹਦੀਆਂ ਵੀ ਵਿਸ਼ੇਸ਼ ਚਰਚਾਵਾਂ ਨੇ। ਔਰ ਜੇ ਫਿਰ ਵੱਡੀ ਗੱਲ ਕਹੀਏ ਕਿ ਦੋ ਐਮ ਐਲ ਏਜ਼ ਅੱਜ ਦੇ ਦਿਨ ਅਕਾਲੀ ਦਲ ਦੇ ਕੋਲ ਹੈਗੇ ਨੇ, ਤੱਕੜੀ ਨਿਸ਼ਾਨ ਦੇ ਵੈਸੇ ਤਿੰਨ ਐਮ ਐਲ ਏ ਨੇ, ਇੱਕ ਆਮ ਆਦਮੀ ਪਾਰਟੀ ਵਿੱਚ ਚਲੇ ਗਿਆ, ਦੋ ਐਮ ਐਲ ਏਜ਼ ਨੇ ਔਰ ਇੱਕ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੋਂ ਤੇ ਦੂਸਰੇ ਆਪਣਾ ਸਰਦਾਰ ਇਆਲੀ ਹੈਗੇ ਨੇ। ਸੋ ਇਸ ਕਰਕੇ ਇਹ ਵੀ ਇੱਕ ਬਹੁਤ ਇੰਪੋਰਟੈਂਟ ਗੱਲ ਹੈ। ਜਿੱਥੇ ਤੱਕੜੀ ਨਿਸ਼ਾਨ ਦੀ ਗੱਲ ਆਉਂਦੀ ਹੈ, ਜੇਕਰ ਤੱਕੜੀ ਦੇ ਐਮ ਐਲ ਏਜ਼ ਹੀ ਇਸ ਤਰੀਕੇ ਨਾਲ ਉਹਨਾਂ ਦੇ ਕੋਲੋਂ ਚੱਲ ਜਾਂਦੇ ਤੇ ਉਸ ਦੇ ਵਿੱਚ ਵੀ ਇਹ ਬਹੁਤ ਵੱਡਾ ਮਸਲਾ ਬਣਨਾ ਹੈ ਤੇ ਇਹ ਬਹੁਤ ਅਹਿਮ ਗੱਲ ਹੈ। ਲੇਕਿਨ ਇਹਦੀਆਂ ਇਸ ਘਟਨਾ ਨੂੰ ਮੈਂ ਜੇ ਕਹਾਂ ਬਹੁਤ ਪੱਖ ਪਹਿਲੂ ਨੇ, ਚਰਚਾਵਾਂ ਬੜੇ ਸਮੇਂ ਤੋਂ ਹੁੰਦੀਆਂ ਰਹੀਆਂ। ਜਦੋਂ ਗੁੜਗਾਉਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਨਾਲ ਜਦੋਂ ਬਿਆਸ ਡੇਰਾ ਮੁਖੀ ਰਾਧਾ ਸੁਆਮੀ ਡੇਰਾ ਮੁਖੀ ਦੀ ਮੁਲਾਕਾਤ ਹੋਈ ਹੈ, ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਸਮਝਿਆ ਜਾ ਰਿਹਾ ਕੁਝ ਐਸੇ ਇਸ਼ਾਰੇ ਨੇ, ਉਸ ਦੇ ਉਸ ਸਮੇਂ ਵੀ ਇਹ ਗੱਲ ਸੀ। ਦੂਜੇ ਪਾਸੇ ਲੈ ਲਈਏ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਈਡੀ ਦਾ, ਦਿੱਲੀ ਦਾ ਪ੍ਰਭਾਵ ਹੈ, ਜ਼ੋਰ ਹੈ, ਇਸ ਵਜ੍ਹਾ ਕਰਕੇ ਵੀ ਉਹ ਖੜੇ ਹੋ ਸਕਦੇ ਨੇ। ਇੱਕ ਹੋਰ ਦਿਲਚਸਪ ਘਟਨਾ ਹੈ ਕਿ ਜਦੋਂ ਦੋ ਦਸੰਬਰ ਨੂੰ ਸ਼੍ਰੀ akaltakht ਸਾਹਿਬ ਤੇ ਸਨਮੁਖੇ ਸਾਰੇ ਪੇਸ਼ ਹੋਏ ਨੇ, ਉਸ ਵਕਤ ਭਾਈ giani harpreet singh ਨੇ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਉਹਨਾਂ ਨੇ ਕਿਹਾ ਕਿ ਜਿਹੜੇ ਆਪਣਾ ਦੋਸ਼ ਮੰਨਦੇ ਨੇ ਉਹ ਇੱਧਰ ਖੜੇ ਹੋ ਜਾਓ ਤੇ ਜਿਹੜੇ ਸਮਝਦੇ ਨੇ ਕਿ ਵੀ ਨਹੀਂ ਸੀਗੇ, ਉਹ ਸ਼ਾਮਲ ਨਹੀਂ ਸੀ, ਉਹ ਦੂਜੇ ਪਾਸੇ ਖੜੇ ਹੋ ਜਾਓ। ਉਦੋਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਵਿਚਾਲੇ ਖੜੇ ਸੀ ਔਰ ਉਹਨਾਂ ਦੀ ਜਿਹੜੀ ਸ਼ਬਦਾਵਲੀ ਵੀ ਸੀ ਉਸ ਉਹ ਵੀ ਉਸ ਦਿਨ ਬਹੁਤ ਚਰਚਾ ਵਿੱਚ ਰਹੀ। ਉਹ ਸ਼ਬਦਾਵਲੀ ਸੀ ਉਹਨਾਂ ਦੀ ਕਿ ਦੇਖੋ ਜੀ, ਸਾਨੂੰ ਇਸ ਸਾਰੇ ਮਸਲੇ ਦਾ ਪਤਾ ਨਹੀਂ ਹੈ, ਕੁਛ ਇਸ ਤਰੀਕੇ ਹੈ, ਐਗਜ਼ੈਕਟ ਮੈਂ ਵਰਡਸ ਨਹੀਂ ਕਰ ਰਿਹਾ, ਕਿ ਸਾਨੂੰ ਇਸ ਮਸਲੇ ਦਾ ਐਗਜ਼ੈਕਟਲੀ ਨਹੀਂ ਪਤਾ, ਸਾਡੀ ਇਸ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ, ਪਰ ਕਿਉਂਕਿ ਅਸੀਂ ਸਰਕਾਰ ਦੇ ਵਿੱਚ ਸੀ, ਅਸੀਂ ਅਕਾਲੀ ਦਲ ਦਾ ਹਿੱਸਾ ਸੀ ਤੇ ਸਾਨੂੰ ਵਿੱਚ ਹੀ ਸਮਝੋ। ਤੇ ਉਹ ਇਸ ਇਸ ਢੰਗ ਨਾਲ ਉਹਨਾਂ ਨੇ ਜਿਹੜਾ ਹੈ ਇਸ ਗੱਲ ਨੂੰ ਪ੍ਰਵਾਨ ਕੀਤਾ ਸੀ।
ਇਸ ਮਸਲੇ ਨੂੰ ਵੀ ਬੜੇ ਡਿਫਰੈਂਟ ਵੇ ਦੇ ਨਾਲ ਪਹਿਲਾਂ ਵੇਖਿਆ ਜਾਂਦਾ ਰਿਹਾ, ਅੱਜ ਵੀ ਉਹ ਜਿਹੜੀ ਹੈ ਚੀਜ਼ ਜਿਹੜੀ ਹੈ ਰੀਕਲੈਕਟ ਕਰਨ ਦੀ ਲੋੜ ਹੈਗੀ ਹੈ। ਤੇ ਇਹ ਸਾਰੇ ਮਸਲੇ ਨੇ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਯੂਥ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਰਹੇ ਨੇ, ਔਰ ਜਿਸ ਤਰ੍ਹਾਂ ਮੈਂ ਕਹਾਂ ਕਿ ਪੂਰੇ ਪੰਜਾਬ ਵਿੱਚ ਉਹਨਾਂ ਦਾ ਇੱਕ ਨੈਟਵਰਕ ਹੈ, ਯੂਥ ਦਾ ਨੈਟਵਰਕ ਹੈ, ਉਹਨਾਂ ਦੀ ਆਪਣੀ ਇੱਕ ਲੌਬਿੰਗ ਹੋ ਗਈ ਹੈ। ਬਹੁਤ ਸਾਰੇ ਸ਼੍ਰੋਮਣੀ ਕਮੇਟੀ ਮੈਂਬਰ ਉਹਨਾਂ ਦੇ ਨਾਲ ਜਿਹੜੇ ਨੇ ਜੁੜੇ ਹੋਏ ਨੇ, ਕਿਉਂਕਿ ਬਾਦਲ ਪਰਿਵਾਰ ਦਾ ਹਿੱਸਾ ਰਹੇ ਨੇ ਲੰਬੇ ਸਮੇਂ ਤੋਂ। ਤੇ ਐਸੇ ਹਾਲਾਤ ਦੇ ਵਿੱਚ ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਇਹ ਬਹੁਤ ਹੀ ਇੱਕ ਡੈਮੇਜਿੰਗ ਟਾਈਮ ਹੈਗਾ ਬਾਦਲ ਧਿਰ ਵਾਸਤੇ, ਔਰ ਇਹਦੇ ਨਤੀਜੇ ਕੀ ਨਿਕਲਦੇ ਨੇ। ਦੂਜੇ ਪਾਸੇ ਇਹ ਵੀ ਹੋ ਸਕਦਾ ਹੈ ਕਿ ਜਿਹੜੇ ਬਾਗੀ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹੀ ਕੋਸ਼ਿਸ਼ ਸੀ, ਇਹੀ ਚਾਹੁੰਦੇ ਸੀ ਕਿ ਕਿਸੇ ਤਰੀਕੇ ਸੁਖਬੀਰ ਸਿੰਘ ਬਾਦਲ ਪਰੇ ਹੋ ਜਾਵੇ ਔਰ ਆਪਣੀ ਉਹਦੀ ਜਗ੍ਹਾ ਕੋਈ ਹੋਰ ਚਿਹਰਾ ਆ ਜਾਵੇ ਤੇ ਸਾਰੇ ਅਸੀਂ ਇਕੱਠੇ ਲੜ ਲਈਏ। ਤੇ ਇਹ ਜਿਹੜੇ ਇਸ ਵੇਲੇ ਇਹਨਾਂ ਤੇ ਦੋਸ਼ ਚੱਲੇ ਆਉਂਦੇ ਪਿਛਲੇ ਦਸ ਸਾਲਾਂ ਤੋਂ, ਉਹ ਦੋਸ਼ਾਂ ਬਾਬਤ ਵੀ ਕੋਈ ਨਾ ਕੋਈ ਜਿਹੜੀ ਸਪਸ਼ਟਤਾ ਹੋ ਜਾਵੇ, ਉਹਦੇ ਬਾਰੇ ਵੀ ਇਹ ਤਨਖਾਹ ਲਗਵਾ ਲੈਣ, ਸਪਸ਼ਟ ਹੋ ਜਾਵੇ ਸਾਰਾ ਹਾਲਾਤ। ਔਰ ਜੇਕਰ ਔਰ ਇਹ ਚਾਹੁੰਦੇ ਸੀ ਕਿ ਇਹ ਸਭ ਕੁਝ ਹੋ ਜਾਵੇ ਤੇ ਇਹ ਨੇੜੇ ਆ ਜਾਣ, ਇਕੱਠੇ ਹੋ ਜਾਣ ਅਕਾਲੀ ਦਲ 'ਚ। ਤੇ ਜਿੱਦਾਂ ਸਰਦਾਰ ਇਕਬਾਲ ਸਿੰਘ ਝੂੰਦਾ ਦੇ ਵੀ ਪਿਛਲੇ ਦਿਨਾਂ ਦੇ ਬਿਆਨ ਸੀ, ਉਹਨਾਂ ਨੇ ਇਹੋ ਗੱਲ ਕਹੀ ਹੈ ਕਿ ਵੀ ਚੰਗਾ ਹੋਣ ਦੀ ਸਾਨੂੰ ਆਸ ਹੈ, ਅਸੀਂ ਪੰਜ ਮੈਂਬਰੀ ਰਾਹੀਂ ਜਿਹੜਾ ਹੈ ਮੈਂਬਰਸ਼ਿਪ ਭਰਤੀ ਕਰਦੇ ਹਾਂ ਤੇ ਸਾਨੂੰ ਚੰਗੇ ਆਸਾਰ ਨੇ। ਔਰ ਵੱਡੀ ਇੱਕ ਹੋਰ ਗੱਲ ਕਿ ਸਰਦਾਰ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਸ਼੍ਰੀ akaltakht ਸਾਹਿਬ ਦੀ ਸੇਵਾ ਤੋਂ ਤਾਂ ਸੇਵਾ ਮੁਕਤ ਕਰ ਦਿੱਤਾ ਗਿਆ, ਉਹਨਾਂ ਨੂੰ ਸ਼੍ਰੀ ਦਰਬਾਰ ਸਾਹਿਬ ਦੀ ਸੇਵਾ ਦੇ ਵਿੱਚ ਹੀ ਹਲੇ ਉਹ ਹੈਗੇ ਨੇ, ਔਰ ਉਹਨਾਂ ਵੱਲੋਂ ਇਸ ਦਾ ਕੋਈ ਪ੍ਰਤੀਕਰਮ ਨਾ ਦੇਣਾ, ਹਟਾਏ ਜਾਣ ਦਾ ਵਿਰੋਧ ਕਰਦੇ ਆ ਜਾਂ ਇਸ ਜਿਹੜੀ ਜਿਹੜੀ ਜਲੀਲ ਕਰਨ ਦਾ ਉਹਨਾਂ ਦਾ ਢੰਗ ਸੀ ਉਸ ਦੀ ਵਜ੍ਹਾ ਕਰਕੇ ਰਿਜ਼ਾਈਨ ਕਰਨਾ, ਐਸਾ ਉਹਨਾਂ ਨੇ ਨਹੀਂ ਕੀਤਾ। ਇਹਨੂੰ ਵੀ ਕੁਝ ਜੋੜ ਕੇ ਦੇਖੇ ਜਾਣ ਦੀ ਗੱਲ ਹੈ ਕਿ ਸਾਰੀ ਗੱਲ ਦੇ ਪਿੱਛੇ ਕੁਛ ਨਾ ਕੁਛ ਕੁਛ ਹੋਰ ਵੀ ਹੋ ਸਕਦਾ ਹੈ। ਸੋ ਬਹਿਰਹਾਲ ਬਹੁਤ ਸਾਰੇ ਜਿਹੜੇ ਨੇ ਇਹਨਾਂ ਦੇ ਅਕਾਲੀ ਦਲ ਦੇ ਸਾਥੀ ਨੇ, ਇਹਨਾਂ ਦੇ ਸ਼੍ਰੋਮਣੀ ਕਮੇਟੀ ਮੈਂਬਰ ਨੇ, ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਨੇ, ਐਮ ਐਲ ਏ ਤਾਂ ਦੋਨੋਂ ਹੀ ਦੌੜ ਗਏ ਨੇ, ਤੇ ਜੇ ਹੋਰ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਨੇ, ਵੱਡੀ ਗਿਣਤੀ ਦੇ ਵਿੱਚ ਉਹਨਾਂ ਵਿੱਚ ਬਗਾਵਤ ਹੋ ਰਹੀ ਹੈ ਔਰ ਇਸ ਦਾ ਵਿਰੋਧ ਕਰ ਰਹੇ ਨੇ ਔਰ ਬਹੁਤੇ ਰਿਜ਼ਾਈਨ ਵੀ ਕਰ ਰਹੇ ਨੇ। ਹੈਂ ਸ਼੍ਰੋਮਣੀ ਕਮੇਟੀ ਦੇ ਦੇਖੋ ਸਰਦਾਰ ਬਡੂੰਗਰ ਇਹਨਾਂ ਤੋਂ ਪਾਸੇ ਹੋ ਕੇ ਘਰ ਬੈਠ ਗਏ, harjinder singh dhami ਉਹ ਘਰ ਬੈਠ ਗਏ, ਫਿਰ ਜੇ ਕਹੀਏ ਕਿ ਗੋਬਿੰਦ ਸਿੰਘ ਲੌਂਗੋਵਾਲ ਉਹਨਾਂ ਨੇ ਜਵਾਬ ਦਿੱਤਾ, ਬੀਬੀ ਜਗੀਰ ਕੌਰ ਇਹਨਾਂ ਦੀ ਪ੍ਰਧਾਨ ਉਹ ਬਾਹਰ ਹੈ। ਸੋ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਵੀ ਜਿਹੜੇ ਨੇ ਉਹ ਬਹੁਤ ਸਾਰੇ ਇਹਨਾਂ ਦੇ ਇਸ ਵਕਤ ਖਿਲਾਫ ਨੇ ਤੇ ਹਾਲਾਤ ਨਾਲ ਹੀ ਚੰਗੇ ਨਹੀਂ ਹੈਗੇ।
ਧੰਨਵਾਦ ਜੀ। ਸੋ ਸਥਿਤੀ ਬਹੁਤ ਨਾਜ਼ੁਕ ਤੇ ਮਾੜੀ ਬਣੀ ਹੋਈ ਹੈ, ਬਟ ਜਿਹੜੀਆਂ ਸਥਿਤੀਆਂ ਇਹਦੇ ਵਿੱਚੋਂ ਨਿਕਲ ਕੇ ਆ ਰਹੀਆਂ ਉਹ ਬਹੁਤ ਦਿਲਚਸਪ ਹੋ ਰਹੀਆਂ ਨੇ, ਭਾਵੇਂ ਜਿਹੜਾ ਮੁੱਦਾ ਹੈਗਾ ਉਹ ਬਹੁਤ ਨਿੰਦਣਯੋਗ ਬਣ ਰਿਹਾ ਇਸ ਵਕਤ। ਸੋ ਆਉਂਦੇ ਸਮੇਂ ਵਿੱਚ ਦੇਖਾਂਗੇ ਕਿ ਵੀ ਇਹ ਜਿਹੜਾ ਮਸਲਾ ਕਿੱਧਰ ਨੂੰ ਜਾਂਦਾ। ਅਸੀਂ ਤੁਹਾਨੂੰ ਰੈਗੂਲਰਲੀ ਅਪਡੇਟ ਕਰਦੇ ਰਵਾਂਗੇ। ਤੁਸੀਂ ਇਸ ਚੈਨਲ ਨੂੰ subscribe ਅਤੇ ਬੈਲ ਆਈਕਨ ਜ਼ਰੂਰ ਦੱਬ ਦਿਓ ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਆਵੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੁਹਾਡੇ ਇਹਨਾਂ ਪ੍ਰੋਗਰਾਮ ਬਾਰੇ ਕੀ ਸੁਝਾਅ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਸਾਨੂੰ ਇੰਤਜ਼ਾਰ ਰਹੇਗਾ। ਧੰਨਵਾਦ।